ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪੈੜੇਵਾਲ ਪਿੰਡ ਜਿਹੜਾ ਗੋਦ ਲਿਆ ਹੋਇਆ ਜੀ, ਉੱਥੇ ਅੱਜ ਖਾਦ ਸਾਡੇ ਵੀਰ ਵੰਡ ਰਹੇ ਆ ਤੇ ਨਾਲ ਤੇਲ ਉਹ ਜਿਹੜਾ ਵੰਡਿਆ ਜਾ ਰਿਹਾ। ਵੀਰ ਪਰਮਜੀਤ ਸਿੰਘ ਪਰਬੀ, ਜਗਰੂਪ ਸਿੰਘ ਤੇ ਭਵਨਪ੍ਰੀਤ ਸਿੰਘ, ਇਹ ਵੀਰ ਲੱਗੇ ਹੋਏ ਆ। ਤੇ ਉਧਰੋਂ ਲਿਸਟ ਲੈ ਕੇ ਇਧਰ ਖਾਦ ਜਿਹੜੀ ਪਿਓਰ ਡਾਇਆ, ਉਹ ਖਾਦ ਜਿਹੜੀ ਦਿੱਤੀ ਆ। ਤੇਲ ਮੇਰਾ ਖਿਆਲ ਆ ਵੀ ਸਾਨੂੰ 600 ਦੀ ਲੋੜ ਪੈਣੀ ਹੈ। ਹਾਂ, 600 ਦੀ ਲੋੜ ਪੈਣੀ ਹੈ, ਉਹ ਕਰ ਦੋ। ਤੇ ਆ ਟੈਂਕੀ ਲਿਆਂਦੀ ਵੱਡੀ ਤੇ ਨਾਲ ਡਰਮ। ਤੇ ਤੇਲ ਲੱਗਦਾ ਘਟ ਜਾਣਾ, ਕੋਈ ਕਿਸਾਨ ਜਿਹੜੇ ਉਹ ਜ਼ਿਆਦਾ ਹੋਰ ਵੀ ਜਿਹੜੇ ਨਾਲ ਜੁੜੇ ਆ। ਤੇ ਹਾਂਜੀ, ਕਿੰਨੀ ਮਰੀ ਜੀ ਤੁਹਾਡੀ? ਤੁਹਾਡੀ ਕਿੰਨੀ ਮਰੀ ਜੀ? 2 ਕਿੱਲੇ। ਤੁਹਾਡੀ ਬਾਈ ਜੀ?
ਸਾਡੀ ਇੱਥੇ ਦਰੀਏ ਆ ਤੇ 6 ਕਿੱਲੇ ਥਾਂ ਤੇ, ਪਰ ਸਾਡਾ ਨਾਂ ਨਹੀਂ ਕਿਸੇ ਨੇ ਲਿਖਿਆ ਇੱਥੇ।
ਅੱਛਾ ਜੀ, ਉਹ ਕਰੋ, ਆਓ ਉਹਨਾਂ ਕੋਲ ਲਿਖਾਓ, ਉਹਨਾਂ ਨਾਲ ਗੱਲ ਕਰੋ। ਇਹ ਇਹਨਾਂ ਦਾ ਨਾਂ
ਹਾਂਜੀ ਹਾਂਜੀ।
ਦਰਿਆ ਚ, ਦਰਿਆ ਚ ਤੁਹਾਡੀ? ਦਰਿਆ ਚ 2 ਕਿੱਲੇ ਤੁਹਾਡੀ ਦਰਿਆ ਚ ਆ ਜੀ। ਦਰਿਆ ਚ ਨਹੀਂ, ਦਰਿਆ ਵਾਲੀ ਨਹੀਂ। ਹਾਂਜੀ, ਪਰੇ ਪਰੇ। ਅੱਛਾ ਅੱਛਾ, ਜਿਹੜੀ ਨਲੇ ਚ ਆ ਜਿਹੜੀ ਜੀ ਪੈੜੇਵਾਲ ਪਿੰਡ ਦੀ, ਉਹ ਗੱਲ ਕਰੋ।
ਪੈੜੇਵਾਲ ਚ ਨਹੀਂ, ਇਹਦਾ ਪਿੰਡ ਧੰਗਾਈ ਆ।
ਅੱਛਾ,
ਇਹ ਧੰਗਾਈ ਪੈੜੀ ਆ, ਪਿੰਡ ਪੈੜੇਵਾਲ ਆ, ਸਾਡੇ ਪਿੰਡ ਦਾ ਚੌਕੀਦਾਰ ਆ।
ਚੌਂਕੀਦਾਰ, ਠੀਕ ਹੈ।
ਪੈਲੀ ਇਹਦੀ ਜ਼ਰੂਰ ਗਰਕ ਹੋਈ ਆ।
ਹਾਂ ਠੀਕ ਹੈ, ਠੀਕ।
ਆਪਾਂ ਵੇਹਨੇ ਆ ਕੋਈ ਜਾਇਜ਼ ਨਿਕਲ।
ਜਾਂ ਜੋ ਨਿਕਲ ਗਏ। ਠੀਕ ਹੈ ਜੀ, ਠੀਕ ਹੈ।
ਹਰਚਰਨ ਸਿੰਘ।
ਅੱਛਾ, ਠੇਕੇ ਦਿੱਤੀ ਚਲੋ, ਬਸ ਠੀਕ ਹੈ, ਤੁਸੀਂ ਆਪਣੇ ਹਿਸਾਬ ਨਾਲ ਦੇਖੀ ਜਾਓ, ਉਹ ਜਾਇਜ਼ ਜਿਹੜਾ ਲਓ। ਇਹਨਾਂ ਦੀ ਪੂਰੀ ਇਨਕੁਆਰੀ ਕਰਾ ਕੇ ਦੇਖ ਕੇ ਫਿਰ ਹੀ ਉਹਨਾਂ ਨੂੰ ਜਿਹੜੀ ਦਿੱਤੀ ਜਾ ਰਹੀ ਹੈ, ਤੇਲ ਨਾਲ ਦਿੱਤੀ ਜਾ ਰਹੀ ਹੈ ਜੀ। ਪੂਰਾ ਇਹ ਜਿਹੜਾ ਸਾਡਾ ਟਰੱਕ ਹੜ੍ਹਾਂ ਦੇ ਵਿੱਚ ਵੱਡਾ ਜਿਹੜਾ ਟਰੱਕ ਜਿਹੜਾ ਲਿਆ ਸੀ ਕਿਸ਼ਤੀਆਂ ਲੱਦਣ ਨੂੰ, ਉਹਦੇ ਵਿੱਚ ਜਿਹੜਾ ਇਹ ਜਿਹੜਾ ਲੱਦ ਕੇ ਖਾਦ ਜਿਹੜੀ ਪਿਓਰ ਡਾਇਆ, ਜਿਹੜਾ ਬੜੀ ਮੁਸ਼ਕਲ ਜਿਹੜਾ ਡਾਇਆ ਮਿਲ ਰਿਹਾ, ਉਹ ਡਾਇਆ ਜਿਹੜਾ ਲਿਆਂਦਾ। ਤੇ
ਜਿਹੜਾ
ਉਹਨਾਂ ਦੇ ਵਿੱਚ। ਤੇ ਨਾਲ ਹੀ ਹੁਣ ਜਿਹੜਾ ਬਡਾਲੇ ਦੇ ਵਿੱਚ ਤੇ ਅਬਦੁੱਲਾਪੁਰ, ਫਿਰ ਮਿਆਣੀ, ਫਿਰ ਫੱਤੇਕੁੱਲਾ ਤੇ ਫਿਰ ਰੜਾ ਪਿੰਡ, ਉਹਨਾਂ ਪਿੰਡਾਂ ਦੇ ਵਿੱਚ ਵੀ ਜਲਦੀ ਜਿਹੜਾ ਵੰਡਿਆ ਜਾਊ। ਤੇ ਫਿਰ ਫਾਜ਼ਿਲਕਾ ਜਿੱਥੇ ਉੱਥੇ ਵੀ ਜਾਇਆ ਜਾਊਗਾ। ਵੱਖ-ਵੱਖ ਜਗ੍ਹਾ ਤੇ ਜਿੱਥੇ ਸੰਸਥਾ ਵੱਲੋਂ ਗੋਦ ਜਿਹੜੇ ਲਏ ਗਏ ਪਿੰਡਾਂ ਦੇ, ਉਹਨਾਂ ਵਿੱਚ ਜਿਹੜਾ ਸ਼ੁਰੂਆਤ ਜਿੱਥੇ ਅੱਜ ਦੋ ਟਰੈਕਟਰ ਜਿਹੜੇ ਨਵੇਂ ਟਰੈਕਟਰ ਲਏ ਗਏ, ਕਿਉਂਕਿ ਦੂਜੇ ਸਿੰਗਲ ਜਿਹੜੇ 4x2 ਜਿਹੜੇ ਟਰੈਕਟਰ ਨਹੀਂ ਚੱਲਦੇ, ਕਿਉਂਕਿ ਉੱਥੇ ਜਿਹੜਾ ਨੋਪੀ ਜੀ ਪੈ ਗਈ ਉਹ ਤੇ ਉਹਦੇ ਉੱਪਰ ਟਰੈਕਟਰ ਨਹੀਂ ਚੱਲਦੇ। ਉੱਥੇ ਵਹਾਈ 2-2, 3-3, 4-4 ਕਿੱਲਿਆਂ ਵਾਲੇ, ਤਕਰੀਬਨ 300 ਕਿੱਲਾ।